वेलकम टू खन्ना न्यूज़ लाइव माड़े अनਸਰਾਂ ਵਿਰੁੱਧ ਵੱਡੀ ਮੁਹਿੰਮ ਤਹਿਤ ਖੰਨਾ ਪੁਲਿਸ ਨੂੰ ਲਗਾਤਾਰ ਵੱਡੀ ਸਫਲਤਾ ਮਿਲ ਰਹੀ ਹੈ ਜਿਸ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀਆਂ ਘਟਨਾਵਾਂ ਹੁਣ ਤੋਂ ਰੋਕਿਆ ਜਾ ਰਿਹਾ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਜ਼ਿਲ੍ਹਾ ਖੰਨਾ SPD सौरभ जिंदल ने दसया के पुलिस पार्टी ने जर्नली सड़क ते सेलिब्रेशन माल ਨੇੜੇ नाकाबंदी دوران ਮੰਡੀ ਗਵਿੰਦਗੜ ਸਾਈਡ ਤੋਂ ਆ ਰਹੇ ਇੱਕ ਪੈਦਲ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਚੈੱਕ ਕੀਤਾ ਤਾਂ ਉਸ ਪਾਸੋਂ ਪਲਾਸਟਿਕ ਦੇ ਲਿਫਾਫੇ ਵਿੱਚ ਲਪੇਟੀਆਂ 36600 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਦੋਸ਼ੀ ਦੀ ਪਛਾਣ ਅਵਤਾਰ ਸਿੰਘ ਵਾਸੀ ਤਰਨਤਾਰਨ ਵਜੋਂ ਹੋਈ ਇਸੇ ਤਹਿਤ ਥਾਣਾ ਸਦਰ ਖੰਨਾ ਦੀ ਪੁਲਿਸ ਨੇ ਗਵਿੰਦਗੜ ਸਾਈਡ ਤੋਂ ਆ ਰਹੇ ਟਰਾਲੇ ਨੂੰ ਰੋਕ ਕੇ ਚੈੱਕ ਕੀਤਾ ਤਾਂ ਉਸ ਵਿੱਚੋਂ 25 ਕਿਲੋ ਪੁੱਕੀ ਚੂਰਾ ਪੋਸਤ ਬਰਾਮਦ ਹੋਇਆ ਦੋਸ਼ੀ ਦੀ ਪਛਾਣ ਤਰਸੀਮ ਸਿੰਘ ਵਾਸੀ ਪਿੰਡ ਰਾਣਵਾ ਮਛਵੜਾ ਸਾਹਿਬਾ ਜੋ ਹੋਈ ਟੀਐਸਪੀ ਹਰਜਿੰਦਰ ਸਿੰਘ ਗਿੱਲ ਅਤੇ ਸੁਖਮਰਤ ਸਿੰਘ ਰੰਧਾਵਾ ਨੇ ਦੱਸਿਆ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਨ੍ਹਾਂ ਕੋਲੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਪਿਛਲੇ ਸਮੇਂ ਦੀ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਖੰਨਾ ਪੁਲਿਸ ਦੀ ਭੇੜੇ ਅਨਸਰਾਂ ਦੇ ਖਿਲਾਫ ਹੋ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਹੈ ਉਹ ਇਸ ਸਾਲ ਵੀ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਸਾਨੂੰ ਵਧੀਆ ਸਕਸੈਸ ਮਿਲੀ ਹੈ ਜਿੱਦੇ ਵਿੱਚ ਸਾਨੂੰ ਖੰਨਾ ਪੁਲਿਸ ਨੂੰ ਨਸ਼ਾ ਸਪਲਾਈ ਕਰਨ ਵਾਲਾ ਜਿਹੜਾ ਅੰਤਰਰਾਜੀ ਇੱਕ ਗਿਰੋਹ ਹੈ ਉਹਦਾ ਪਰਦਾਫਾਸ਼ ਕੀਤਾ ਇਹਦੇ ਵਿੱਚ ਸਾਨੂੰ 5 ਕੁਇੰਟਲ ਪੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਅਲੋਂਗ ਵਿਦ 3 ਦੋਸ਼ੀ ਇਦੇ ਚ ਜਿਹੜੀ ਸਾਰੀ ਰਿਕਵਰੀ ਹੈ ਇਹਦੀ ਸੁਪਰਵੀਜ਼ਨ ਐਸਪੀਡੀ ਪ੍ਰਗਿਆ ਜਨ ਮੈਡਮ ਨੇ ਕੀਤੀ ਹੈ ਅ ਅਸਿਸਟਡ ਬਾਈ ਡੀਐਸਪੀਡੀ ਪਵਨਜੀਤ ਡੀਐਸਪੀ ਸਮਰਾਲਾ ਜਸਪਿੰਦਰ ਇਨਚਾਰਜ ਸੀਆਈਆ ਇਨਸਪੈਕਟਰ ਅਮਨ ਅਮਨਦੀਪ ਐਸਐਚਓ ਸਮਰਾਲਾ ਰਾਉ ਵਰਿੰਦਰ ਸੋ ਇਹਦੀ ਡੀਟੇਲ ਜੇ ਮੈਂ ਦੱਸਣਾ ਚਾਹਾਂਗੀ ਜੀ ਕਿ 20 ਜਨਵਰੀ ਨੂੰ ਜਿਹੜੀ ਥਾਣਾ ਥਾਣਾ ਸਮਰਾਲਾ ਦੀ ਪੁਲਿਸ ਪਾਰਟੀ ਹੈਗੀ ਆ ਉਹ ਵਰਦਾਲਾ ਸਾਈਡ ਨਾਕਾਬੰਦੀ ਕਰ ਰਹੀ ਸੀਗੀ ਜਦੋਂ ਉਹਨਾਂ ਨੂੰ ਇੱਕ ਕੰਟੇਨਰ ਸੰਭਰਾਲਾ ਸਾਈਡ ਤੋਂ ਉਹਨਾਂ ਨਜ਼ਰ ਆਇਆ ਸ਼ਕਦੀਪ ਨਾਤੇ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉਹਦੇ ਚ ਤਿੰਨ ਨੌਜਵਾਨ ਸਵਾਰ ਤਿੰਨ ਵਿਅਕਤੀ ਸਵਾਰ ਸਿਗੇ ਉਹਨਾਂ ਦੀ ਕੰਟੇਨਰ ਹਰਿਆਣਾ ਦਾ ਨੰਬਰ ਸੀ ਉਹ HR37E3678 ਜਿਹੜੇ ਉਹਦੇ ਚ ਬੰਦੇ ਸਿਗੇ ਉਹਨਾਂ ਦੇ ਨਾਂ ਜਦੋਂ ਆਈਡੈਂਟੀਫਾਈ ਕੀਤੇ ਗਏ ਇੱਕ ਨੇ ਆਪਣਾ ਨਾਂ ਜਿਹੜਾ ਡਰਾਈਵਰ ਸੀ ਅਮਰਜੀਤ ਸਿੰਘ ਦਸਿਆ ਜਿਹੜਾ ਵਾਸੀ ਮੋਲਾਣਾ ਅੰਬਾਲਾ ਹਰਿਆਣਾ ਦਾ ਰਹਿਣ ਵਾਲਾ ਹੈ ਦੂਜੇ ਨੇ ਆਪਣਾ ਨਾਮ ਹਿੰਮਤ ਸਿੰਘ ਦਸਿਆ ਇਹ ਵਾਸੀ ਯਮਨਾ ਨਗਰ ਹਰਿਆਣਾ ਦਾ ਹੈ ਤੇ ਜਿਹੜਾ ਤੀਜਾ ਹੈ ਸਤਨਾਮ ਸਿੰਘ ਇਹ ਵੀ ਹਰਿਆਣੇ ਦਾ ਹੀ ਪਿੰਡ ਮੁਲਾਣਾ ਦਾ ਰਹਿਣ ਵਾਲਾ ਹੈਗਾ ਤੇ ਜਦੋਂ ਉਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਕੀਤਾ ਗਿਆ ਤਾਂ ਦੇ ਸੈੱਡ ਕਿ ਅਸੀਂ ਆਪਣੇ ਕਿਸੇ ਗਾਸਟेड ਅਫਸਰ ਤੋਂ ਹੀ ਕਰਾਵਾਂਗੇ ਤੇ ਮੌਕੇ ਤੇ ਜਿਹੜੇ ਡੀਐਸਪੀ ਸਮਰਾਲਾ ਹੈ ਜਸਪਿੰਦਰ ਸਿੰਘ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਜਿਹੜੀ ਕੰਟੇਨਰ ਹੈ ਉਹਦੀ ਤਲਾਸ਼ੀ ਕੀਤੀ ਗਈ ਜਿਹਦੇ ਵਿੱਚ ਸਾਨੂੰ 5 ਕੁਇੰਟਲ ਪੌਪੀ ਹਸਕ ਬ੍ਰਾਮਦ ਹੋਈ ਹੈ ਉਸ ਬਿਹਫ ਤੇ ਐਫ ਆਈ ਆਰ ਨੰਬਰ 16 ਡੇਟਿਡ ਵੀ ਜਨਵਰੀ 2022 ਅੰਡਰ ਸੈਕਸ਼ਨ 156185 ਐਨ ਡੀ ਪੀ ਐਸ ਐਕਟ ਦਰਜ ਕੀਤਾ ਗਿਆ ਸਮਰਾਲਾ ਸਮਰਾਲਾ ਥਾਣੇ ਚ ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਉਹਦੇ ਚ ਪਤਾ ਲੱਗਿਆ ਕਿ ਇਹ ਰਾਜਸਥਾਨ ਤੋਂ ਲੈ ਕੇ ਆ ਰਹੇ ਸੀਗੇ ਜਿਹੜੀ ਪੂਕੀ ਚੂਰਾ ਪੋਸਟ ਤੇ ਅੱਗੇ ਇਹਨਾਂ ਨੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਚ ਇਹਨੂੰ ਸਪਲਾਈ ਕਰਨਾ ਸੀਗਾ ਔਰ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਏ ਜਿਹੜਾ ਪਹਿਲਾਂ ਵੀ ਨਾਂਨੇ ਲਾਇਆ ਸੀ ਜਿਹੜਾ ਨਸ਼ਾ ਦਾ ਸਪਲਾਈ ਕਰ ਰਿਹਾ ਔਰ ਜਿਹੜਾ ਅਮਰਜੀਤ ਸਿੰਘ ਹੈ ਉਹ ਟਰੱਕ ਡਰਾਈਵਰ ਹੈ ਜਿਹੜਾ ਸਤਨਾਮ ਸਿੰਘ ਹੈ ਉਹ ਉਹ ਗੱਡੀ ਦਾ ਮਾਲਕ ਹੈ ਉਹ ਜਿਹੜਾ ਹਿੰਮਤ ਸਿੰਘ ਹੈ ਉਹ ਇਹਨਾਂ ਦੇ ਨਾਲ ਹੀ ਆਏ ਸੀਗਾ ਉਹ ਰੋਗ ਵੈਸੇ ਵੀ ਬੇਰੋਜ਼ਗਾਰ ਹੈ ਔਰ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਚੋਂ ਜਿਹੜੇ ਦੋ ਅਕਿਊਜ਼ਡ ਹੈਗੇ ਅਮਰਜੀਤ ਸਿੰਘ ਉਹਦੇ ਤੇ ਪਹਿਲਾਂ ਥਾਣਾ ਪਿੰਜੌਰ ਹਰਿਆਣਾ ਵਿੱਚ 14 किलो पुक्की ਦਾ ਆਲਰੇਡੀ ਇੱਕ ਪਰਚਾ ਦਰਜ ਹੈਗਾ ਤੇ ਜਿਹੜਾ ਹਿੰਮਤ ਸਿੰਘ ਹੈ ਉਹਦੇ ਤੇ ਸਾਲ 2014 ਵਿੱਚ ਇੱਕ ਮੱਧ ਪ੍ਰਦੇਸ਼ 'ਚ ਐਨਡੀ ਦਾ ਪਰਚਾ ਹੋਇਆ ਸੀ ਜਿਹਦੇ 'ਚ ਇਹਨੇ 25 ਕਿਲੋ ਅਫੀਮ ਦੀ ਰਿਕਵਰੀ ਕੀਤੀ ਔਰ ਜਿਹੜਾ ਸਤਨਾਮ ਸਿੰਘ ਹੈ ਉਹਦੇ ਤੇ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਕੋਈ ਵੀ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤਕਬਿਲ ਨਾਲ ਇਸ ਗੱਡੀ ਨੂੰ ਇੰਟਰਸੈਪਟ ਕਰਕੇ ਬੜੀ ਵੱਡੀ ਮਾਤਰਾ ਚ ਕਮਰਸ਼ੀਅਲ ਕੁਆਂਟੀਟੀ ਦੀ ਪੋਪੀ ਹਸਕਾਵਰ ਕੀਤੀ ਹੈ ਆਈ ਕੰਗਰਾਚੂਲੇਟ ਮਾਈ ਟੀਮ ਐਂਡ ਆਈ ਐਕਸਪੈਕਟ ਕਿ ਅਸੀਂ ਇਸ ਸਾਲ ਵੀ ਪਿਛਲੇ ਸਾਲ ਦੀ ਤਰ੍ਹਾਂ ਹੀ ਇਸੇ ਤਰ੍ਹਾਂ ਨਸ਼ੇ ਦੇ ਖਿਲਾਫ ਕੋਈ ਨਾ ਕੋਈ ਆਪਣੀ ਰਿਕਵਰੀ ਕਰਦੇ ਰਵਾਂਗੇ ਪਤਾ ਲੱਗੇ ਪੰਜਾਬ ਚ ਇਹਨਾਂ ਦਾ ਕੀ ਲਿੰਕ ਹੈ ਜੀ ਜੀ ਜੋ ਸਾਨੂੰ ਪਤਾ ਲੱਗਿਆ ਕਿ ਤਿੰਨੋਂ ਹੀ ਹਰਿਆਣੇ ਦੇ ਰਹਿਣ ਵਾਲੇ ਆ ਬਟ ਇਹ ਪਹਿਲਾਂ ਵੀ ਐਦਾਂ ਹੀ ਇੱਕ ਰਾਉਂਡ ਬਹੁਤ ਰੀਸੈਂਟਲੀ ਵੀ ਲਗਾ ਚੁੱਕੇ ਨਸ਼ਾ ਸਪਲਾਈ ਕਰਨ ਲਈ ਔਰ ਫਿਲਹਾਲ ਤਾਂ ਇਹਨਾਂ ਦਾ ਇਹੀ ਲਿੰਕ ਪਤਾ ਲੱਗਿਆ ਜੀ ਜਿਸ ਤਰ੍ਹਾਂ ਪਾਈ ਕੰਟੇਨਰ ਭੁਗੀ ਸੀਗੀ ਜੀ ਓਪਨ ਨਹੀਂ ਲੱਗਿਆ ਰਿਹਾ ਕਿ ਜਾਂ ਕੋਈ ਸੀਕ੍ਰੇਟ ਪਲੇਸ ਬਣਾਇਆ ਸੀ ਜੀ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਯਸੇ ਕੰਟੇਨਰ ਦੇ ਵਿੱਚ ਹੀ ਸਾਨੂੰ ਮਿਲੀ ਹੈ ਔਰ ਜਿੰਨੀ ਕੁਆਂਟੀਟੀ ਹੈ 5 ਕੁਇੰਟਲ ਤਾਂ ਕੰਟੇਨਰ ਇਸ ਤਰ੍ਹਾਂ ਕੋ ਬਹੁਤ ਸੀਕ੍ਰੇਟਲੀ ਨਹੀਂ ਰੱਖ ਸਕਦੇ ਬਟ ਡੈਫੀਨਿਟਲੀ ਇਟ ਵਾਸ ਇਨਸਾਈਡ ਦਾ ਵਿਚ ਮਾਲ ਸੀਗਾ ਜਾਂ ਕਲੀ ਭੁੱਕੀ ਹੋਦੀ ਥਾਂ ਤੇ ਲੁਕੋ ਕੇ ਲਿਆ ਗਿਆ ਜੀ ਇਟ ਇਜ਼ ਟੂ ਪ੍ਰੀਲੀਮਿਨਰੀ ਇਹ ਮੈਂ ਹਲੇ ਤੁਹਾਨੂੰ ਨਹੀਂ ਰਿਵੀਲ ਕਰ ਸਕਦਾ ਥੈਂਕ ਯੂ ਮੜੇ ਕਰੋ ਅੱਛਾ ਅੱਛਾ ਕੋਈ ਹੋਰ ਕੋਈ ਆਹ ਬੋਲ ਰਿਹਾ ਹੈ ਵਾਈਨ ਇੰਟੇਨਰ ਤੇ ਜਿੰਨੇ ਟਨਸ ਪਰ ਪਾਣੀ ਆਤਾ ਹੈ 500 ਟਨ ਇਹ ਪੰਜਾਬ ਦੇ ਵਿੱਚ ਸਟਾਈ ਕਰਵਾ ਰਹੇ ਸੀ ਕਿੰਨਾ ਬੋਸ ਲੈਣਾ ਚਾਹਤ ਕਰਦੇ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਤੀਮਾਂਦੀ ਖਾਸ ਰਿਪੋਰਟ